ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਵੀ ਸਕਿਨ ਐਵੇਂ ਦੀ ਰਵੇ ਟਾਈਟ ਤੇ ਗਲੋ ਵੀ ਤੁਹਾਡੇ ਫੇਸ ਤੇ ਬਿਲਕੁਲ ਬਣਿਆ ਰਵੇ, ਵਿੰਟਰ ਦੇ ਵਿੱਚ ਵੀ, ਠੰਡ ਦੇ ਵਿੱਚ ਵੀ ਤੁਹਾਡੀ ਸਕਿਨ ਬਿਲਕੁਲ ਵੀ ਡਰਾਈ ਨਾ ਹੋਵੇ ਤੇ ਬਿਲਕੁਲ ਹੀ ਟਾਈਟ ਹੋਵੇ ਤੇ ਰਿੰਕਲ ਫ੍ਰੀ ਹੋਵੇ ਸਕਿਨ ਤੁਹਾਡੀ। ਜੇ ਤੁਹਾਡੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਰਿੰਕਲ ਨੇ, ਸਕਿਨ ਬਹੁਤ ਲੂਜ਼ ਹੈ, ਤੇ ਤੁਸੀਂ ਇਹ ਵੀਡੀਓ ਦੇਖੋ। ਜਿਵੇਂ ਮੈਂ ਇਹ ਪੈਕ ਬਣਾ ਰਹੀ ਹਾਂ, ਬਸ ਤੁਸੀਂ ਇਵੇਂ ਪੈਕ ਬਣਾਉਣਾ ਹੈਗਾ ਤੇ ਵੀਕ ਦੇ ਵਿੱਚ ਤਿੰਨ ਵਾਰ ਆਪਣੇ ਫੇਸ ਤੇ ਲਗਾਉਣਾ। ਸਕਿਨ ਤੁਹਾਡੀ ਬਿਲਕੁਲ ਟਾਈਟ ਹੋ ਜਾਵੇਗੀ ਤੇ ਰਿੰਕਲ ਵੀ ਦੂਰ ਹੋ ਜਾਣਗੇ। ਜੇ ਤੇ ਤੁਹਾਡੇ ਫੇਸ ਦੇ ਉੱਪਰ ਦਾਗ ਧੱਬੇ ਨੇ, ਉਹ ਵੀ ਰਿਮੂਵ ਹੋ ਜਾਣਗੇ ਜੀ। ਪਰ ਤੁਸੀਂ ਇਸ ਪੈਕ ਨੂੰ ਲਗਾਤਾਰ ਲਗਾਓਗੇ ਫਿਰ, ਇੱਕ ਵਾਰ ਲਗਾਉਣ ਦੇ ਨਾਲ ਰਿਜ਼ਲਟ ਨਹੀਂਗਾ ਮਿਲਦਾ ਹੈਗਾ। ਮੈਂ ਡੇਲੀ ਆਪਣੀ ਵੀਡੀਓ 'ਚ ਦੱਸਦੀ ਹੈਗੀ ਆ ਕਿ ਇੱਕ ਵਾਰ ਲਗਾਉਣ ਨਾਲ ਰਿਜ਼ਲਟ ਨਹੀਂ ਮਿਲੇਗਾ। ਦਾਗ ਧੱਬੇ ਦੂਰ ਕਰਨੇ ਹੈਗੇ ਆ, ਰਿੰਕਲ ਦੂਰ ਕਰਨੇ ਹੈਗੇ ਆ, ਲੂਜ਼ ਸਕਿਨ ਹੈ ਉਸ ਨੂੰ ਟਾਈਟ ਕਰਨਾ ਹੈਗਾ, ਤੇ ਫਿਰ ਤੁਸੀਂ ਇਸ ਪੈਕ ਨੂੰ ਲਗਾਤਾਰ ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਸਟਾਰਟ ਕਰ ਦਿਓ ਤਾਂ ਸਕਿਨ ਹੋ ਜਾਣੀ ਹੈਗੀ ਆ ਟਾਈਟ। ਟਾਈਟ ਹੋਣ ਦੇ ਨਾਲ ਨਾਲ ਓਪਨ ਪੋਰਸ ਵੀ ਟਾਈਟ ਹੋਣਗੇ। ਜਿਵੇਂ ਤੁਹਾਡੇ ਬਹੁਤ ਕਈਆਂ ਦੇ ਓਪਨ ਪੋਰਸ ਦੀ ਪ੍ਰੋਬਲਮ ਹੈ, ਉਹ ਵੀ ਠੀਕ ਹੋਣਗੇ ਤੇ ਟਾਈਟ ਹੋਣ ਦੇ ਨਾਲ ਨਾਲ ਤੁਹਾਡੀ ਸਕਿਨ ਦੇ ਉੱਪਰ ਰਿੰਕਲ ਵੀ ਨਹੀਂ ਪੈਣਗੇ। ਲੂਜ਼ ਸਕਿਨ ਦੇ ਉੱਪਰ ਰਿੰਕਲ ਜ਼ਿਆਦਾ ਪੈਂਦੇ ਨੇ, ਡਰਾਈ ਸਕਿਨ ਦੇ ਉੱਪਰ ਰਿੰਕਲ ਜ਼ਿਆਦਾ ਦਿਖਾਈ ਦਿੰਦੇ ਨੇ। ਤੁਸੀਂ ਸਕਿਨ ਨੂੰ ਡਰਾਈ ਨਹੀਂ ਰਹਿਣ ਦੇਣਾ। ਡੇਲੀ ਆਪਣੇ ਫੇਸ ਦੇ ਉੱਪਰ ਜੋ ਵੀ ਤੁਸੀਂ ਆਇਲ ਯੂਜ਼ ਕਰਦੇ ਹੈਗੇ ਆ ਨਾ ਆਪਣੇ ਫੇਸ ਤੇ, ਉਸ ਦੀ ਮਸਾਜ ਕਰਿਆ ਕਰੋ ਡੇਲੀ ਰਾਤ ਨੂੰ ਸੌਣ ਤੋਂ ਪਹਿਲਾਂ। ਪਹਿਲਾਂ ਫੇਸ ਵਾਸ਼ ਕਰਕੇ ਫਿਰ ਡੇਲੀ ਆਪਣੇ ਫੇਸ ਦੇ ਉੱਪਰ ਮਸਾਜ ਕਰਨੀ ਹੈਗੀ। ਜਾਂ ਮੈਂ ਐਂਟੀ ਏਜਿੰਗ ਕਰੀਮ ਪਹਿਲਾਂ ਬਣਾਈ ਹੋਈ ਆ, ਉਹ ਤੁਸੀਂ ਵੀਡੀਓ ਦੇਖੋ, ਇੱਕ ਦੋ ਦਿਨ ਪਹਿਲਾਂ ਹੀ ਪਾਈ ਹੋਈ ਆ। ਉਹ ਵੀਡੀਓ ਦੇਖ ਕੇ ਉਹ ਕਰੀਮ ਬਣਾਓ, ਉਹਦੇ ਨਾਲ ਰਿੰਕਲ ਵੀ ਰਿਮੂਵ ਹੋਣਗੇ ਤੇ ਸਕਿਨ ਵੀ ਡਰਾਈਨੈਸ ਵੀ ਦੂਰ ਹੋਵੇਗੀ, ਡਲਨੈਸ ਹੈਗੀ ਸਕਿਨ ਉਹ ਵੀ ਦੂਰ ਹੋਵੇਗੀ ਤੇ ਗਲੋ ਵੀ ਬਿਲਕੁਲ ਵਿੰਟਰ ਦੇ ਵਿੱਚ ਬਣਿਆ ਰਹੇਗਾ ਤੁਹਾਡੇ ਫੇਸ ਦੇ ਉੱਪਰ। ਅੱਜ ਅਸੀਂ ਜੋ ਪੈਕ ਬਣਾਉਣਾ ਹੈਗਾ, ਆ ਦੇਖੋ ਜੀ, ਆਪਾਂ ਨੇ ਲਿਆ ਹੈਗਾ ਇੱਕ ਬਨਾਨਾ। ਇਹ ਤਾਂ ਸਾਰਿਆਂ ਦੇ ਘਰ ਵਿੱਚ ਹੀ ਹੁੰਦਾ ਹੈਗਾ ਨਾ। ਅਸੀਂ ਉਹੀ ਚੀਜ਼ਾਂ ਲੈਂਦੇ ਆ ਜੋ ਸਾਡੇ ਘਰ ਵਿੱਚ ਆਸਾਨੀ ਨਾਲ ਮਿਲ ਜਾਣ। ਮੈਂ ਉਹੀ ਚੀਜ਼ਾਂ ਆਪਣੀਆਂ ਭੈਣਾਂ ਨੂੰ ਦੱਸਦੀ ਆ, ਕੋਈ ਇੰਨੀਆਂ ਚੀਜ਼ਾਂ ਨਹੀਂ ਦੱਸਦੀ ਕਿ 10 12, ਦੋ ਤਿੰਨ ਚੀਜ਼ਾਂ ਦੇ ਨਾਲ ਹੀ ਅਸੀਂ ਪੈਕ ਬਣਾਵਾਂਗੇ ਤੇ ਆਪਣੀ ਸਕਿਨ ਨੂੰ ਕਰਾਂਗੇ ਟਾਈਟ ਤੇ ਗਲੋ ਵੀ ਸਾਡੇ ਫੇਸ ਤੇ ਬਹੁਤ ਆਵੇਗਾ। ਆਜੋ ਹੁਣ ਮੇਰੇ ਨਾਲ ਤੁਸੀਂ ਵੀ ਪੈਕ ਦੇਖੋ ਕਿ ਕਿਹੜੀ ਕਿਹੜੀ ਚੀਜ਼ ਮੈਂ ਐਡ ਕਰ ਰਹੀ ਹਾਂ ਜੀ। ਆ ਦੇਖੋ ਜੀ, ਬਨਾਨਾ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈਗਾ। ਤੁਸੀਂ ਕਿਵੇਂ ਵੀ ਕਰ ਲੈਣਾ, ਸਪੂਨ ਦੇ ਨਾਲ, ਜਿਵੇਂ ਤੁਹਾਨੂੰ ਠੀਕ ਲੱਗੇ ਜੀ ਉਵੇਂ ਹੀ ਕਰ ਲੈਣਾ। ਚੰਗੀ ਤਰ੍ਹਾਂ ਮੈਸ਼ ਕਰਨਾ ਹੈਗਾ। ਫਿਰ ਅਸੀਂ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਐਡ ਕਰ ਰਹੇ ਹਾਂ, ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਤਾਂ ਹੀ ਤੁਹਾਨੂੰ ਜੀ ਪਤਾ ਚੱਲੇਗਾ ਕਿ ਅਸੀਂ ਪੈਕ ਲਗਾਉਣਾ ਕਿਵੇਂ ਆ, ਉਤਾਰਨਾ ਕਿਵੇਂ ਆ। ਕਈ ਪੈਕ ਅਸੀਂ ਡਾਇਰੈਕਟ ਉਤਾਰ ਦਿੰਨੇ ਆ, ਕਈ ਅਸੀਂ ਥੋੜੀ ਮਸਾਜ ਦੇ ਕੇ ਫਿਰ ਉਤਾਰਨਾ ਹੁੰਦਾ ਆ। ਇਹ ਸਕਿਨ ਨੂੰ ਟਾਈਟ ਕਰੇਗਾ ਤੇ ਰਿੰਕਲ ਨੂੰ ਵੀ ਕਰੇਗਾ ਜੀ ਦੂਰ, ਠੀਕ ਹੈ। ਇਹ ਪੈਕ ਮੇਰੀਆਂ ਸਾਰੀਆਂ ਭੈਣਾਂ ਨੇ, ਜਿਨ੍ਹਾਂ ਦੀ ਸਕਿਨ ਲੂਜ਼ ਹੈਗੀ ਆ, ਉਹਨਾਂ ਨੇ ਵੀ ਲਗਾਉਣਾ ਹੈਗਾ, ਜਿਨ੍ਹਾਂ ਦੀ ਨਹੀਂ ਲੂਜ਼ ਉਹ ਵੀ ਲਗਾ ਸਕਦੇ। ਜ਼ਰੂਰੀ ਨਹੀਂ ਕਿ ਜਿਨ੍ਹਾਂ ਦੀ ਲੂਜ਼ ਸਕਿਨ ਹੈ, ਜਿਨ੍ਹਾਂ ਦੇ ਰਿੰਕਲ ਬਹੁਤ ਜ਼ਿਆਦਾ ਨੇ, ਉਹਨਾਂ ਨੇ ਲਗਾਉਣਾ ਹੈਗਾ। ਸਾਰੀਆਂ ਮੇਰੀਆਂ ਭੈਣਾਂ ਨੇ ਲਗਾਉਣਾ ਤਾਂ ਜੋ ਤੁਹਾਡੇ ਫੇਸ ਤੇ ਰਿੰਕਲ ਨਾ ਆਣ ਅੱਗੇ ਤੋਂ ਤੇ ਪਿਗਮੈਂਟੇਸ਼ਨ ਵੀ ਦੂਰ ਹੋਵੇਗਾ, ਦਾਗ ਧੱਬੇ ਵੀ ਦੂਰ ਹੋਣਗੇ। ਆਜੋ ਹੁਣ ਅਸੀਂ ਦੇਖਦੇ ਕਿਹੜੀ ਕਿਹੜੀ ਚੀਜ਼ ਐਡ ਕਰਨੀ। ਆਪਾਂ ਨੇ ਲੈਮਨ ਐਡ ਕੀਤਾ ਹੋਇਆ।
ਪਰ ਜਿਨ੍ਹਾਂ ਦੀ ਸਕਿਨ ਡਰਾਈ ਆ, ਉਹਨਾਂ ਨੇ ਲੈਮਨ ਨਹੀਂ ਐਡ ਕਰਨਾ ਹੈਗਾ। ਜਿਨ੍ਹਾਂ ਦੀ ਸਕਿਨ ਨਾਰਮਲ ਜਾਂ ਆਇਲੀ ਸਕਿਨ ਹੈਗੀ ਹੈ ਨਾ, ਉਹ ਲੈਮਨ ਨੂੰ ਐਡ ਕਰ ਲੈਣ। ਡਰਾਈ ਸਕਿਨ ਵਾਲਿਆਂ ਲੈਮਨ ਨਹੀਂ ਐਡ ਕਰਨਾ, ਉਹ ਹਨੀ ਐਡ ਕਰ ਲੈਣ ਵਿੱਚ। ਠੀਕ ਹੈ ਜੀ, ਡਰਾਈ ਸਕਿਨ ਵਾਲਿਆਂ ਨੇ ਹਨੀ ਐਡ ਕਰਨਾ ਹੈਗਾ, ਮੈਂ ਲੈਮਨ ਐਡ ਕੀਤਾ ਹੈਗਾ। ਆ ਦੇਖੋ, ਆਪਾਂ ਪਾਵਾਂਗੇ ਬੇਸਨ। ਬੇਸਨ ਅਸੀਂ ਥੋੜਾ ਪਾਣਾ ਹੈਗਾ ਤੇ ਬਨਾਨਾ ਆਪਾਂ ਨੇ ਜ਼ਿਆਦਾ ਲੈਣਾ ਹੈਗਾ। ਤਿੰਨੋਂ ਚੀਜ਼ਾਂ ਹੀ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਨਾ ਹੈਗਾ। ਬਹੁਤ ਹੀ ਵਧੀਆ ਪੈਕ ਬਣ ਜਾਂਦਾ, ਸਕਿਨ ਨੂੰ ਟਾਈਟ ਕਰਦਾ ਹੈ, ਸਕਿਨ ਨੂੰ ਵਾਈਟ ਵੀ ਕਰੇਗਾ ਜੀ, ਬ੍ਰਾਈਟ ਬਣਾ ਕੇ ਰੱਖਦਾ ਹੈਗਾ ਸਕਿਨ ਨੂੰ। ਬਨਾਨਾ ਤਾਂ ਬਹੁਤ ਹੀ ਵਧੀਆ ਹੈ ਜੀ, ਖਾਣੇ ਦੇ ਨਾਲ ਨਾਲ ਸਾਡੇ ਫੇਸ ਦੇ ਉੱਪਰ ਲਗਾਉਣ ਦੇ ਵਾਸਤੇ ਵੀ ਸਕਿਨ ਨੂੰ ਵਾਈਟ ਕਰਦਾ ਹੈਗਾ, ਐਂਟੀ ਏਜਿੰਗ ਹੈਗਾ ਜੀ। ਲਗਾਤਾਰ ਲਗਾਓਗੇ ਤਾਂ ਸਕਿਨ ਤੁਹਾਡੀ ਹੋ ਜਾਣੀ ਹੈਗੀ ਹੈ ਟਾਈਟ। ਤੇ ਜਿਨ੍ਹਾਂ ਦੀ ਡਰਾਈ ਸਕਿਨ ਆ, ਉਹਨਾਂ ਲੈਮਨ ਨਹੀਂ ਪਾਣਾ ਹੈਗਾ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੈਗਾ, ਉਹਨਾਂ ਨੇ ਹਨੀ ਐਡ ਕਰ ਲੈਣਾ ਇਹਦੇ ਵਿੱਚ। ਡਰਾਈ ਸਕਿਨ ਨੂੰ ਲੈਮਨ ਹੋਰ ਡਰਾਈ ਕਰ ਦਿੰਦਾ ਹੈ ਜੀ ਸਕਿਨ ਨੂੰ। ਤੇ ਡਰਾਈ ਸਕਿਨ ਤੇ ਰਿੰਕਲ ਵੀ ਬਹੁਤ ਆਉਂਦੇ ਨੇ, ਜਿਵੇਂ ਓਇਲੀ ਸਕਿਨ ਦੇ ਉੱਪਰ ਪਿੰਪਲ ਵਗੈਰਾ ਦੀ ਪ੍ਰੋਬਲਮ ਹੋ ਜਾਂਦੀ ਆ ਤੇ ਡਰਾਈ ਸਕਿਨ ਦੇ ਉੱਪਰ ਰਿੰਕਲ ਆ ਜਾਂਦੇ ਨੇ। ਆ ਦੇਖੋ, ਐਵੇਂ ਦਾ ਪੈਕ ਬਣਾ ਲੈਣਾ ਹੈਗਾ ਤੁਸੀਂ ਤੇ ਬਨਾਨਾ ਜ਼ਿਆਦਾ ਲੈਣਾ ਹੈਗਾ, ਬੇਸਨ ਦੀ ਮਾਤਰਾ ਘੱਟ ਰੱਖਣੀ ਹੈਗੀ ਆਪਾਂ ਨੇ। ਆ ਦੇਖੋ ਜੀ, ਪੈਕ ਬਣ ਗਿਆ। ਹੁਣ ਆਪਾਂ ਨੇ ਕੀ ਕਰਨਾ ਹੈਗਾ, ਪੈਕ ਨੂੰ ਤੁਸੀਂ ਸ਼ਾਮ ਨੂੰ ਲਗਾਇਆ ਕਰੋ ਸਾਰੀਆਂ ਹੀ ਮੇਰੀਆਂ ਭੈਣਾਂ, ਸ਼ਾਮ ਨੂੰ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਹੈਗਾ। ਸਾਡੀ ਸਕਿਨ ਫ੍ਰੀ ਹੁੰਦੀ ਹੈ ਜਦੋਂ ਤੁਸੀਂ ਖਾਣਾ ਪੀਣਾ ਖਾ ਲਿਆ, ਹਨਾ ਜੀ, ਅਸੀਂ ਫ੍ਰੀ ਹੋ ਗਏ ਹਾਂ ਬਸ, ਤੇ 15 ਮਿੰਟ ਵਾਸਤੇ ਆਪਣਾ skincare ਡੇਲੀ ਹੀ ਕਰਿਆ ਕਰੋ। ਰਾਤ ਨੂੰ ਕਰ ਲਿਆ ਕਰੋ ਸੌਣ ਤੋਂ ਪਹਿਲਾਂ ਤੇ ਪੈਕ ਵੀ ਸ਼ਾਮ ਨੂੰ ਹੀ ਲਗਾਇਆ ਕਰੋ। ਆਪਣੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਹੈਗਾ। ਤੁਹਾਡੀ ਜੋ ਵੀ ਸਕਿਨ ਹੈਗੀ ਆ, ਆਇਲੀ ਹੈ ਜਾਂ ਡਰਾਈ ਆ, ਉਸ ਦੇ ਮੁਤਾਬਿਕ ਹੀ ਆਪਣੇ ਫੇਸ ਨੂੰ ਵਾਸ਼ ਕਰਨਾ। ਬਾਅਦ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੱਚੇ ਦੁੱਧ ਨਾਲ ਕਲੀਨ ਕਰਨਾ ਹੈਗਾ। ਫੇਸ ਵਾਸ਼ ਤੋਂ ਬਾਅਦ ਵੀ ਤੁਸੀਂ ਕੱਚੇ ਦੁੱਧ ਨਾਲ ਆਪਣੇ ਫੇਸ ਨੂੰ ਕਲੀਨ ਕਰਕੇ ਫਿਰ ਇਹ ਪੈਕ ਲਗਾਉਣਾ। ਹੁਣ ਮੈਂ ਤੁਹਾਨੂੰ ਆਪਣੇ ਹੱਥ ਤੇ ਲਗਾ ਕੇ ਦਿਖਾਵਾਂਗੀ, ਤੁਸੀਂ ਨਾਲ ਦੀ ਨਾਲ ਆਪਣੇ ਫੇਸ ਦੇ ਉੱਪਰ ਲਗਾਉਣਾ ਹੈਗਾ। ਹਾਂਜੀ ਜੀ, ਤੁਸੀਂ ਆਪਣੇ ਫੇਸ ਦੇ ਉੱਪਰ ਅਪਲਾਈ ਕਰਨਾ। ਆ ਦੇਖੋ ਜੀ, ਐਵੇਂ 2 ਮਿੰਟ ਦੀ ਪਹਿਲਾਂ ਤੇ ਆਪਾਂ ਦੇਣੀ ਹੈਗੀ ਆ ਮਸਾਜ, ਤੇ ਮਸਾਜ ਦੇਣੀ ਹੈਗੀ ਆਪਾਂ ਸੌਫਟ ਹੱਥ ਨਾਲ, ਕਿ ਆਪਾਂ ਰਗੜਾ ਰਗੜੀ ਨਹੀਂ ਕਰਨੀ ਹੈਗੀ, ਆਪਣੀ ਸਕਿਨ ਖਰਾਬ ਨਹੀਂ ਕਰਨੀ ਹੈਗੀ। ਆਪਾਂ ਨੇ ਰਿੰਕਲ ਹਟਾਣੇ ਹੈਗੇ ਤੇ ਸਕਿਨ ਨੂੰ ਕਰਨਾ ਹੈਗਾ ਟਾਈਟ। 2 ਮਿੰਟ ਦੀ ਆਪਾਂ ਨੇ ਮਸਾਜ ਦੇਣੀ, ਫੇਸ ਨੂੰ ਵਾਸ਼ ਕਰਕੇ ਫਿਰ ਹੀ ਬੈਠਣਾ ਤੁਸੀਂ, ਤਾਂ ਫ੍ਰੀ ਹੋ ਕੇ ਬੈਠਣਾ, ਕੋਈ ਜਲਦਬਾਜ਼ੀ ਨਹੀਂ ਕਰਨੀ ਹੈਗੀ। ਇਸ ਪੈਕ ਨੇ ਤੁਹਾਡੀ ਸਕਿਨ ਨੂੰ ਦੇਖਿਓ ਕਿਵੇਂ ਟਾਈਟ ਕਰ ਦੇਣਾ ਤੇ ਲਾਈਟ ਕਰ ਦੇਣਾ ਹੈਗਾ, ਸਕਿਨ ਨੂੰ ਵਾਈਟ ਵੀ ਕਰਦਾ ਹੈਗਾ ਇਹ ਪੈਕ। ਬੇਸਨ ਪਾਇਆ ਹੋਇਆ ਦਾਗ ਧੱਬੇ ਨੂੰ ਰਿਮੂਵ ਕਰੇਗਾ ਬੇਸਨ, ਜੋ ਗੰਦਗੀ ਵਗੈਰਾ ਉਹ ਬਾਹਰ ਕੱਢੇਗਾ ਜੀ ਤੁਹਾਡੇ ਫੇਸ ਤੇ ਓਪਨ ਪੋਰਸ ਵਿੱਚੋਂ। ਤਾਂ ਕੇਲੇ ਨੇ ਤੇ ਤੁਹਾਨੂੰ ਪਤਾ ਹੀ ਸਕਿਨ ਨੂੰ ਟਾਈਟ ਕਰਨਾ ਹੈਗਾ, ਤੇ ਲੈਮਨ ਪਾਇਆ ਹੋਇਆ ਆਪਾਂ ਨੇ, ਉਹ ਵੀ ਸਾਡੇ ਸਕਿਨ ਨੂੰ ਵਾਈਟ ਕਰੇਗਾ, ਲਾਈਟ ਕਰੇਗਾ, ਜੋ ਵੀ ਗੰਦਗੀ ਵਗੈਰਾ ਉਹਨਾਂ ਨੂੰ ਕਲੀਨ ਕਰੇਗਾ ਉਹ।
ਤੇ ਲੈਮਨ ਪਾਣਾ ਹੈਗਾ ਜਿਨ੍ਹਾਂ ਦੀ ਡਰਾਈ ਸਕਿਨ ਨਹੀਂ ਹੈਗੀ। ਡਰਾਈ ਸਕਿਨ ਵਾਲਿਆਂ ਨੇ ਲੈਮਨ ਨਹੀਂ ਪਾਣਾ ਹੈਗਾ, ਉਹਨਾਂ ਨੇ ਹਨੀ ਪਾ ਲੈਣਾ। ਫਿਰ ਹਾਫ ਚਮਚਾ ਹਨੀ ਦਾ ਪਾ ਲਓ ਤੁਸੀਂ ਡਰਾਈ ਸਕਿਨ ਵਾਲੇ। ਨਾਲ ਦੀ ਨਾਲ ਮੈਂ ਦੱਸ ਰਹੀ ਹਾਂ ਜੀ ਕਿ ਡਰਾਈ ਸਕਿਨ ਵਾਲਿਆਂ ਲੈਮਨ ਨਹੀਂ ਐਡ ਕਰਨਾ, ਸਕਿਨ ਨੂੰ ਡਰਾਈ ਕਰੇਗਾ ਹੋਰ ਤੁਹਾਡੀ ਨੂੰ। ਤੇ ਡੇਲੀ ਰਾਤ ਨੂੰ ਜੀ ਕੋਕੋਨਟ ਆਇਲ ਦੀ ਮਸਾਜ ਕਰਕੇ ਸੋਇਆ ਕਰੋ ਜੀ ਜਿਨ੍ਹਾਂ ਦੀ ਡਰਾਈ ਸਕਿਨ ਆ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ, ਹਰ ਵੀਡੀਓ 'ਚ ਦੱਸ ਰਹੀ ਹਾਂ ਕਿ ਕੋਕੋਨਟ ਆਇਲ ਦੀ ਮਸਾਜ ਕਰਕੇ ਸੋਣਾ ਹੈਗਾ ਸਾਰੀਆਂ ਮੇਰੀਆਂ ਭੈਣਾਂ ਨੇ। ਜੇ ਤਾਂ ਤੁਸੀਂ ਰਿੰਕਲ ਨਹੀਂ ਚਾਹੁੰਦੇ ਹੋਗੇ ਕਿ ਸਾਡੇ ਫੇਸ ਦੇ ਉੱਪਰ ਪੈਣ, ਸਕਿਨ ਨਾ ਲੂਜ਼ ਹੋਵੇ, ਦਾਗ ਧੱਬੇ ਨਾ ਹੋਣ, ਤੇ ਡੇਲੀ ਕੋਕੋਨਟ ਆਇਲ ਦੀ ਮਸਾਜ ਕਰੋ 5 ਮਿੰਟ। ਤੇ ਮਸਾਜ ਨਹੀਂ ਪਤਾ ਹੈਗਾ, ਤੁਸੀਂ ਕੋਈ ਵੀਡੀਓ ਦੇਖ ਲਓ ਜੀ, ਗਲਤ ਮਸਾਜ ਨਹੀਂ ਕਰਨੀ ਹੈਗੀ ਆਪਾਂ ਨੇ। ਦੇਖੋ ਐਵੇਂ, ਇਹ ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਫੇਸ ਦੇ ਉੱਪਰ ਹੀ ਲਗਾਉਣਾ ਆ। ਜੇ ਤੁਹਾਡੇ ਹੈਂਡ ਤੇ ਵੀ ਬਹੁਤ, ਹੱਥ ਮਤਲਬ ਬਹੁਤ ਲੂਜ਼ ਹੋ ਗਏ ਨੇ ਨਾ, ਸਕਿਨ ਬਹੁਤ ਲੂਜ਼ ਹੋ ਗਈ, ਰਿੰਕਲ ਪੈ ਰਹੇ ਨੇ, ਤੇ ਤੁਸੀਂ ਆਪਣੇ ਹੱਥਾਂ ਦੇ ਉੱਪਰ ਵੀ ਅਪਲਾਈ ਕਰ ਸਕਦੇ ਜੇ, ਨੈਕ ਦੇ ਉੱਪਰ ਵੀ। ਇਹ ਨਹੀਂ ਕਿ ਅਸੀਂ ਆਪਣੇ ਫੇਸ ਤੇ ਹੀ ਕਰਨਾ ਹੈਗਾ, ਤੁਸੀਂ ਆਪਣੇ ਨੈਕ ਦੇ ਉੱਪਰ ਵੀ ਅਪਲਾਈ ਕਰਨਾ ਹੈਗਾ। ਨੈਕ ਦੀ ਸਕਿਨ ਵੀ ਬਹੁਤ ਲੂਜ਼ ਹੋ ਜਾਂਦੀ ਹੈਗੀ ਆ। ਆ ਦੇਖੋ, ਐਵੇਂ ਆਪਾਂ ਨੇ ਮਸਾਜ ਕਰ ਲੈਣੀ ਹੈਗੀ ਆ। ਇਹਦੇ ਉੱਪਰ ਆਪਾਂ ਇੱਕ ਲੇਅਰ ਹੋਰ ਲਗਾ ਦਾਂਗੇ। ਆ ਦੇਖੋ, ਇਵੇਂ ਲਗਾ ਲੈਣਾ ਆਪਾਂ ਮਸਾਜ ਕਰਕੇ 2-3 ਮਿੰਟ। ਸੌਫਟ ਹੱਥ ਨਾਲ ਕਰਨੀ ਮਸਾਜ ਮੇਰੀਆਂ ਭੈਣਾਂ ਨੇ। ਆ ਦੇਖੋ ਜੀ, ਐਵੇਂ ਅਸੀਂ ਇੱਕ ਲੇਅਰ ਉੱਪਰ ਲਗਾ ਕੇ ਇਹਨੂੰ 10-15 ਮਿੰਟ, 20 ਮਿੰਟ ਰਹਿਣ ਦਿਓ ਤੁਸੀਂ ਲੱਗਾ। ਜਿਵੇਂ ਹੀ ਡਰਾਈ ਹੁੰਦੀ ਆ, ਉਸੇ ਟਾਈਮ ਤੁਸੀਂ ਇਹਨੂੰ ਥੋੜਾ ਜਿਹਾ ਆਪਣੇ ਹੱਥਾਂ ਨੂੰ ਗਿੱਲਾ ਕਰਨਾ, ਥੋੜਾ ਆਪਣੇ ਫੇਸ ਨੂੰ ਗਿੱਲਾ ਕਰਨਾ ਹੈਗਾ। 2 ਮਿੰਟ ਦੀ ਮਸਾਜ ਦੇ ਕੇ ਪਾਣੀ ਨਾਲ ਵਾਸ਼ ਕਰ ਦਿਓ ਜੀ ਇਹਨੂੰ। ਬਾਅਦ ਵਿੱਚ ਕੋਈ ਵੀ ਤੁਸੀਂ ਆਇਲ ਲੈ ਲਓ, ਜਿਵੇਂ ਮੈਂ ਦੱਸਿਆ ਕੋਕੋਨਟ ਆਇਲ ਜਾਂ ਮੈਂ ਐਂਟੀ ਏਜਿੰਗ ਬਣਾ ਕੇ ਦੱਸੀ ਹੋਈ ਤੁਹਾਨੂੰ ਪਹਿਲਾਂ, ਉਸ ਦੀ ਮਸਾਜ ਕਰ ਲਓ ਜੀ ਤੁਸੀਂ। ਤੇ ਠੀਕ ਹੈ, ਤੇ ਡਰਾਈ ਸਕਿਨ ਵਾਲਿਆਂ ਲੈਮਨ ਨਹੀਂ ਲਗਾਉਣਾ ਆਪਣੇ ਫੇਸ ਦੇ ਉੱਪਰ। ਇਹ ਮੈਂ ਨਾਲ ਦੀ ਨਾਲ ਤੁਹਾਨੂੰ ਦੋ ਤਿੰਨ ਵਾਰ ਦੱਸ ਚੁੱਕੀ ਹਾਂ। ਫਿਰ ਨਾ ਤੁਸੀਂ ਲੈਮਨ ਪਾ ਲਓ ਤੇ ਤੁਹਾਡੀ ਸਕਿਨ ਹੋਰ ਡਰਾਈ ਹੋ ਜਾਵੇ। ਤੁਸੀਂ ਹਨੀ ਐਡ ਕਰ ਲੈਣਾ ਤੇ ਆਇਲੀ ਸਕਿਨ ਵਾਲਿਆਂ ਲੈਮਨ ਐਡ ਕਰ ਲੈਣਾ ਹੈਗਾ। ਠੀਕ ਹੈ, 15 ਮਿੰਟ ਲਗਾ ਕੇ ਇਹਨੂੰ ਵਾਸ਼ ਕਰ ਦਿਓ। ਬਾਅਦ ਵਿੱਚ ਕੋਕੋਨਟ ਆਇਲ ਦੀ ਮਸਾਜ ਕਰ ਲਓ ਜਾਂ ਐਂਟੀ ਏਜਿੰਗ ਬਣਾਈ ਹੋਈ ਮੈਂ ਕਰੀਮ ਇੱਕ ਦੋ ਦਿਨ ਪਹਿਲਾਂ ਹੀ ਵੀਡੀਓ ਪਾਈ ਹੋਈ ਆ। ਤੇ ਡੇਲੀ ਮੇਰੀ 9 ਵਜੇ ਵੀਡੀਓ ਆ ਜਾਂਦੀ ਹੈ ਜੀ, ਸਾਰੇ ਜਾਣੇ ਦੇਖਿਆ ਕਰੋ, ਫੁੱਲ ਦੇਖਿਆ ਕਰੋ, ਫਿਰ ਹੀ ਤੁਹਾਨੂੰ ਪਤਾ ਚੱਲੇਗਾ ਅਸੀਂ ਕਿਹੜੀ ਕਿਹੜੀ ਚੀਜ਼ ਐਡ ਕਰ ਰਹੇ ਹਾਂ, ਕਿਵੇਂ ਲਗਾ ਰਹੇ ਹਾਂ, ਕਿਵੇਂ ਉਤਾਰ ਰਹੇ ਹਾਂ ਪੈਕ ਜੀ। ਠੀਕ ਹੈ, ਜੋ ਵੀ ਨਿਊ ਆਉਂਦਾ ਸਬਸਕ੍ਰਾਈਬ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ ਅੱਗੇ ਅੱਗੇ ਆਪਣੀਆਂ ਭੈਣਾਂ ਨੂੰ, ਆਪਣੇ ਵੀਰਾਂ ਨੂੰ ਵੀ ਕਰ ਦਿਆ ਕਰੋ। ਵੀਰ ਵੀ ਸਕਿਨ ਕੇਅਰ ਕਰਦੇ ਨੇ ਭੈਣਾਂ ਦੇ ਨਾਲ ਨਾਲ। ਵੀਰ ਕਿਤੇ ਗੁੱਸਾ ਹੀ ਨਾ ਕਰ ਜਾਣ ਕਿ ਭੈਣਾਂ ਨੂੰ ਹੀ ਸਕਿਨ ਕੇਅਰ ਬੋਲਦੀ ਹੈ, ਵੀਰਾਂ ਨੂੰ ਨਹੀਂ। ਵੀਰ ਵੀ ਸਕਿਨ ਕੇਅਰ ਕਰਿਆ ਕਰਨ ਜੀ, ਉਹਨਾਂ ਨੂੰ ਵੀ ਓਨੀ ਹੀ ਜ਼ਰੂਰੀ ਹੈ ਜਿੰਨੀਆਂ ਮੇਰੀਆਂ ਭੈਣਾਂ ਨੂੰ ਜ਼ਰੂਰੀ ਹੈਗੀ ਹੈ ਸਕਿਨ ਕੇਅਰ। ਤੇ ਘਰ ਦੇ ਕੰਮਾਂ ਦੇ ਨਾਲ ਨਾਲ ਆਪਾਂ ਨੇ ਆਪਣੀ ਸਕਿਨ ਦਾ ਵੀ ਹੀ ਧਿਆਨ ਰੱਖਣਾ ਹੈਗਾ, ਤੇ ਨਿਰਾ ਆਪਣੇ ਫੇਸ ਦਾ ਹੀ ਨਹੀਂ, ਆਪਣੇ ਹੱਥਾਂ ਦਾ, ਆਪਣੇ ਪੈਰਾਂ ਦਾ, ਫੁੱਲ ਬੋਡੀ ਦਾ ਧਿਆਨ ਰੱਖਿਆ ਕਰੋ ਜੀ, ਆਪਣਾ ਖਿਆਲ ਰੱਖਿਆ ਕਰੋ ਸਾਰੇ ਜਾਣੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। Thank you ਜੀ ਸਭੀ ਕੋ।